ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਕਰਦੇ ਆ ਆਪਣੇ ਚੈਨਲ ਦੇ ਉੱਪਰ। ਸੋ ਸਭ ਤੋਂ ਪਹਿਲਾਂ ਮੈਂ ਭਰਾਵਾਂ ਨੂੰ ਦੱਸਣਾ ਚਾਹੁੰਦਾ ਵੀ ਥੋੜ੍ਹਾ ਜਿਹਾ ਆਪਾਂ ਵੀਡੀਓ ਪਾਉਣ ਦੇ ਵਿੱਚ ਲੇਟ ਹੋ ਗਏ ਸੀ, ਥੋੜ੍ਹਾ ਆਊਟ ਆਫ ਇੰਡੀਆ ਆਏ ਹੋਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਦੇ ਹਾਂ ਸਾਈਲੇਜ ਬਾਰੇ। ਆਪਾਂ ਵੀ ਸਾਈਲੇਜ ਇੰਡੀਆ ਪਾਇਆ ਤਾਂ ਸਾਰੇ ਭਰਾਵਾਂ ਨੇ ਹੁਣ ਸਾਈਲੇਜ ਦਾ ਸੀਜ਼ਨ ਹੈ, 70-80% ਸਾਈਲੇਜ ਪੈ ਗਿਆ, 10-20% ਜਿਹੜੀ ਮੱਕੀ ਕੋਈ ਜ਼ਿਆਦਾ ਲੇਟ ਸੀ ਉਹਦਾ ਸਾਈਲੇਜ ਹਾਲੇ ਰਹਿੰਦਾ ਗਾ। ਤਾਂ ਸਭ ਤੋਂ ਵੱਡੀ ਗੱਲ ਇਹੀ ਹੁੰਦੀ ਹੈ, ਭਰਾਵਾਂ ਨੇ ਮੈਨੂੰ ਵੀਡੀਓ ਵੀ ਭੇਜੀਆਂ, ਮੈਸੇਜ ਵੀ ਭੇਜਿਆ ਵੀ ਆਹ ਸਾਡੀ ਇੱਦਾਂ ਦੀ ਸਟੇਜ ਆ ਜਾਂ ਅਸੀਂ ਕਿਹੜੀ ਸਟੇਜ 'ਤੇ ਪਾਈਏ, ਕਿੰਨੇ ਦਿਨਾਂ 'ਤੇ ਅਚਾਰ ਪਾਈਏ। ਤਾਂ ਉਹਦੇ ਲਈ ਆਪਾਂ ਇੱਕ ਵੀਡੀਓ ਪਾਈ ਹੋਈ ਆ, ਤੁਸੀਂ ਵੀਡੀਓ ਚੈਨਲ 'ਤੇ ਜਾ ਕੇ ਦੇਖ ਸਕਦੇ ਹੋ। ਪ੍ਰੋਪਰ ਵੀਡੀਓ ਆ ਵੀ ਕਿਹੜੇ ਕਿਹੜੇ ਸਿੰਪਟਮ, ਕਿਹੜੇ ਕਿਹੜੇ ਸਾਈਨ ਆਪਾਂ ਨੂੰ ਚਾਹੀਦੇ ਨੇ ਜਿੱਥੇ ਆਪਾਂ ਪ੍ਰੋਪਰ ਸਾਈਲੇਜ ਪਾ ਸਕਦੇ ਹਾਂ, ਤਾਂ ਜੋ ਜਿਹੜਾ ਸਾਈਲੇਜ ਬਣ ਕੇ ਤਿਆਰ ਹੋਊਗਾ ਉਹ ਆਪਣੇ ਪਸ਼ੂਆਂ ਨੂੰ ਹਾਨੀਕਾਰਕ ਨਾ ਹੋਵੇ, ਪਸ਼ੂਆਂ ਨੂੰ ਖਰਾਬ ਨਾ ਕਰੇ। ਸੋ ਸਭ ਤੋਂ ਪਹਿਲਾਂ ਅੱਜ ਥੋੜ੍ਹੀ ਵੀਡੀਓ ਮੈਂ ਵਿਸਥਾਰ ਦੇ ਨਾਲ ਬਣਾਉਣੀ ਆ। ਆਪਣਾ ਮਕਸਦ ਇਹ ਨਹੀਂ ਹੁੰਦਾ ਵੀਡੀਓ ਬਣਾਉਣ ਦਾ ਵੀ ਆਪਾਂ ਉੱਪਰ ਉੱਪਰੋਂ ਜਾਣਕਾਰੀ ਦੇ ਦਿਓ ਜਾਂ ਕਿੱਦਾਂ ਪਾਉਣਾ ਕਿਵੇਂ ਆ। ਆਪਾਂ ਚੀਜ਼ ਸਮਝ ਮੱਕੀ ਕੀ ਆ, ਸਭ ਤੋਂ ਪਹਿਲਾਂ ਤਾਂ ਇਹ ਸਮਝਣਾ ਪਊ ਭਰਾਵਾਂ ਨੂੰ ਵੀ ਮੱਕੀ ਕੀ ਆ। ਤਾਂ ਮੱਕੀ ਆ, ਜਿਵੇਂ ਕਣਕ ਹੈ, ਜਿੰਨੀਆਂ ਸੀਰੀਅਲਸ ਹੁੰਦੀਆਂ ਨੇ ਇਹ ਅਨਾਜ ਦੇ ਵਿੱਚ ਆ ਜਾਂਦੀਆਂ ਨੇ। ਅਨਾਜ ਦੇ ਵਿੱਚ ਕੋਈ ਵੀ ਜਿਹੜੀ ਮੋਸਟਲੀ ਚੀਜ਼ ਆਉਂਦੀ ਹੈ ਉਹਦੇ ਵਿੱਚ ਸਿਰਫ ਊਰਜਾ ਹੁੰਦੀ ਆ। ਕਣਕ ਹੋ ਗਈ, ਮੱਕੀ ਹੋ ਗਈ, ਆਪਣੇ ਚੌਲ ਹੋ ਗਏ ਜਾਂ ਹੋਰ ਵੀ ਕਈ ਫਸਲਾਂ ਆਉਂਦੀਆਂ, ਉਹਦੇ ਵਿੱਚ ਸਿਰਫ ਊਰਜਾ ਹੁੰਦੀ ਆ। ਸੋ ਮੱਕੀ ਦਾ ਅਚਾਰ, ਪਹਿਲੀ ਗੱਲ ਤਾਂ ਇਹ ਗੱਲ ਸੋਚਣ ਦੀ ਲੋੜ ਆ, ਮੱਕੀ ਦਾ ਅਚਾਰ ਆਪਾਂ ਕਿਉਂ ਵਰਤਦੇ ਹਾਂ? ਗਾਵਾਂ ਨੂੰ ਮੱਕੀ ਦੇ ਅਚਾਰ ਦੀ ਜ਼ਿਆਦਾ ਕਿਉਂ ਲੋੜ ਆ? ਮੱਝਾਂ ਨੂੰ ਵੀ ਲੋੜ ਆ, ਵੈਸੇ ਮੱਝਾਂ ਨੂੰ ਥੋੜ੍ਹਾ ਆਪਾਂ ਘੱਟ ਪਾਉਣੇ ਆ, ਥੋੜ੍ਹਾ ਸਾਈਡ ਇਫੈਕਟ ਮੱਝ ਨੂੰ ਦਿਖਾਉਂਦਾ ਹੀ ਦਿਖਾਉਂਦਾ ਅਚਾਰ ਇਹ ਗੱਲ ਆਪਾਂ ਨੋਟ ਕਰੀ ਆ, ਭਾਵੇਂ ਜਿੰਨੀ ਮਰਜ਼ੀ ਚੰਗੀ ਕੁਆਲਿਟੀ ਦਾ ਅਚਾਰ ਆਪਾਂ ਪਾ ਲਈਏ, ਉਹ ਕਿਉਂ ਦਿਖਾਉਂਦਾ ਉਹਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਮੱਝਾਂ ਨੂੰ ਕਿਉਂ ਸਾਈਡ ਇਫੈਕਟ ਜਾਂ ਗਾਂ ਨੂੰ ਕਿਉਂ ਦਿਖਾਉਂਦਾ। ਸੋ ਪਹਿਲੀ ਗੱਲ ਤਾਂ ਵਿੱਚ ਭਰਾ ਕੀ ਕਰਦੇ ਨੇ, ਜਦੋਂ ਸਾਈਲੇਜ ਪੈ ਗਿਆ ਹਰੇ ਪੱਠਿਆਂ ਵਾਸਤੇ ਵਾਹਣ ਨਹੀਂ ਛੱਡਦੇ ਉਹ। ਉਹ ਤੁਹਾਡਾ ਕੋਈ ਚੰਗੀ ਗੱਲ ਨਹੀਂ, ਕੋਈ ਸਿਆਣਪ ਵਾਲੀ ਗੱਲ ਨਹੀਂ। ਜੇ ਤੁਸੀਂ ਮੰਨ ਲਓ ਅਚਾਰ ਪਾਇਆ, ਆਪਣੇ ਕੋਲ ਵੀ 6-7 ਕਿੱਲਿਆਂ ਅਚਾਰ ਆਪਾਂ ਇਸ ਵਾਰ ਪਾਇਆ, ਪਰ ਕਿੱਲਾ ਚੱਲ ਐਨੀਮਲ ਥੋੜ੍ਹੇ ਜ਼ਿਆਦੇ ਨੇ, ਕਿੱਲਾ ਵਾਹਣ ਦਾ ਆਪਣੇ ਕੋਲੇ ਹਰੇ ਪੱਠਿਆਂ ਵਾਸਤੇ ਹੁੰਦਾ। ਜਿਹੜੀ ਚੀਜ਼ ਹਰੇ ਪੱਠਿਆਂ 'ਚ ਆ ਉਹ ਅਚਾਰ 'ਚ ਨਹੀਂ ਹੈਗੀ, ਤਾਂ ਜਿਹੜੀ ਚੀਜ਼ ਜ਼ਿਆਦਾ ਅਚਾਰ 'ਚ ਆ ਉਹ ਹਰੇ ਪੱਠਿਆਂ 'ਚ ਨਹੀਂ ਹੈਗੀ। ਕਿ ਕੁਦਰਤ ਹੈ, ਕੁਦਰਤ ਹਮੇਸ਼ਾ ਇੱਕ ਚੀਜ਼ ਪਾਉਂਦੀ ਆ। ਤੁਸੀਂ ਕਦੇ ਨਹੀਂ ਦੇਖਿਆ ਹੋਣਾ ਵੀ ਮੰਨ ਲਓ ਪਸ਼ੂ ਨੂੰ ਇੱਕ ਬੈਲੈਂਸ ਰਾਸ਼ਨ ਬੋਲਦੇ ਆ, ਕੀ ਚੀਜ਼ ਚਾਹੀਦੀਆਂ ਨੇ? ਊਰਜਾ ਚਾਹੀਦੀ ਹੈ। ਊਰਜਾ ਕਾਹਦੇ 'ਚ ਆ? Carbohydrate, starch. ਉਹਦੇ ਮਸਲ ਵਾਸਤੇ, ਉਹਦੀ ਬਾਡੀ ਦੀ ਹੈਲਥ ਵਾਸਤੇ ਪ੍ਰੋਟੀਨ ਚਾਹੀਦਾ, ਪ੍ਰੋਟੀਨ ਅਲੱਗ ਚੀਜ਼ਾਂ 'ਚ ਹੈ। ਤੁਸੀਂ ਕਦੇ ਇਹ ਨਹੀਂ ਦੇਖਿਆ ਹੋਊ ਕੋਈ ਵੀ ਡਾਈਟ ਬੈਲੈਂਸ ਨਹੀਂ ਹੁੰਦੀ। ਜੇ ਅਚਾਰ ਦੇ ਵਿੱਚ ਇਕੱਲੀ ਕਾਰਬੋਹਾਈਡਰੇਟ 'ਚ ਪ੍ਰੋਟੀਨ ਹੈ ਨਹੀਂ, ਜੇ ਦਾਲਾਂ ਦੇ ਵਿੱਚ ਪ੍ਰੋਟੀਨ ਆ ਗਿਆ ਜਾਂ ਫੀਡਾਂ ਦੇ ਵਿੱਚ ਪ੍ਰੋਟੀਨ ਆ, ਜਿਵੇਂ ਸੋਇਆਬੀਨ ਹੋ ਗਈ, ਖਲ ਹੋ ਗਈ, ਉਹ 'ਚ ਫਿਰ ਕਾਰਬ ਘੱਟ ਨੇ। ਕਿ ਕੁਦਰਤ ਨੇ ਉਹ ਚੀਜ਼ ਨੂੰ ਇੱਕ ਇੱਕ ਚੀਜ਼ ਪਾਈ ਆ, ਕਦੇ ਵੀ ਕੋਈ ਚੀਜ਼ ਬੈਲੈਂਸ ਨਹੀਂ ਤੁਸੀਂ ਦੇਖੀ ਹੋਣੀ ਵੀ ਜਿਹਦੇ 'ਚ ਸਾਰੇ ਚੀਜ਼ਾਂ ਆ ਜਾਣ, ਉਹ ਕਦੇ ਪੋਸੀਬਲ ਨਹੀਂ ਹੈਗਾ। ਮੈਂ ਤਾਂ ਅੱਜ ਤੱਕ ਭਾਵੇਂ ਬੰਦੇ ਦੀ ਡਾਈਟ ਆ ਭਾਵੇਂ ਪਸ਼ੂਆਂ ਦੀ ਡਾਈਟ ਆ, ਆਪਾਂ ਨਹੀਂ ਕਦੇ ਦੇਖੀ ਵੀ ਜਿਹਦੇ 'ਚ ਪ੍ਰੋਟੀਨ ਵੀ ਹੈਗਾ, ਕਾਰਬੋਹਾਈਡਰੇਟ ਵੀ ਹੈਗੇ ਆ, ਵਿਟਾਮਿਨ ਵੀ ਹੈਗਾ, ਹਰ ਇੱਕ ਚੀਜ਼ ਹੈਗੀ ਆ। ਹਰੇ ਪੱਠਿਆਂ ਦੇ ਵਿੱਚ ਪਸ਼ੂ ਨੂੰ ਵਿਟਾਮਿਨ ਬਹੁਤ ਮਿਲਦਾ, ਪਾਣੀ ਮਿਲਦਾ, ਵਿਟਾਮਿਨਸ ਮਿਲਦੇ ਨੇ।
ਉਹ ਕਈ ਵਾਰੀ ਅਚਾਰ 'ਚ ਓਨੇ ਨਹੀਂ ਹੁੰਦੇ, ਫੀਡਾਂ ਦੇ ਵਿੱਚ ਓਨੇ ਪ੍ਰੋਪਰ ਨਹੀਂ ਹੁੰਦੇ। ਸੋ ਪਹਿਲੀ ਗੱਲ ਤਾਂ ਇਹ ਗੱਲ ਦਿਮਾਗ 'ਚ ਕੱਢ ਦਿਓ ਵੀ ਜੇ ਤੁਸੀਂ ਅਚਾਰ ਪਾਉਣਾ, ਹਰੇ ਪੱਠੇ ਤੁਹਾਨੂੰ ਲੋੜ ਨਹੀਂ। ਹਰੇ ਪੱਠੇ ਨੂੰ ਤੁਹਾਨੂੰ ਲੋੜ ਹੈ, ਫੀਡ ਦੀ ਵੀ ਤੁਹਾਨੂੰ ਲੋੜ ਹੈ। ਹੁਣ ਮੱਕੀ ਹੈ, ਮੱਕੀ ਕੀ ਕੰਮ ਕਰਦੀ ਹੈ? ਮੱਕੀ ਨੇ ਸਿਰਫ ਪਸ਼ੂ ਨੂੰ ਊਰਜਾ ਦੇਣੀ ਹੈ, ਉਹਦੇ 'ਚ ਐਨਰਜੀ ਪੈਦਾ ਕਰਨੀ ਹੈ। ਕਿਉਂ? ਕਿਉਂਕਿ ਉਹਦੇ 'ਚ ਪ੍ਰੋਟੀਨ ਹੈ ਨਹੀਂ, ਉਹਦੇ 'ਚ ਜ਼ਿਆਦਾ ਵਿਟਾਮਿਨਸ ਨਹੀਂ ਹੈਗੇ, ਉਹਦੇ 'ਚ ਸਿਰਫ ਸਟਾਰਚ ਹੈ। ਤਾਂ ਸਟਾਰਚ ਕਾਰਬੋਹਾਈਡਰੇਟ ਹੋ ਗਏ, ਇਹ ਆਪਾਂ ਨੂੰ ਐਨਰਜੀ ਦਿੰਦੇ ਆ, ਆਪਾਂ ਨੂੰ ਵੀ ਐਨਰਜੀ ਦਿੰਦੇ ਆ। ਕਣਕ ਦੀ ਰੋਟੀ ਹੈ ਜਾਂ ਚੌਲ ਨੇ, ਉਹ 'ਚ ਕਾਰਬਸ ਵੱਧ ਨੇ, ਉਹ ਆਪਾਂ ਨੂੰ ਬਾਡੀ ਨੂੰ ਐਨਰਜੀ ਦੇਣਗੇ। ਉਹ ਮਸਲ ਬਿਲਡ ਨਹੀਂ ਕਰਦੇ, ਪਸ਼ੂ ਦੀ ਸਿਹਤ ਓਨਾ ਨਹੀਂ ਕਰਦੇ। ਪਸ਼ੂ ਨੂੰ ਐਨਰਜੀ ਦੀ ਵੀ ਲੋੜ ਆ, ਉਹਨੂੰ ਗਾਲਾ ਕਰਨ 'ਚ, ਉਹਦਾ ਜਿਹੜਾ ਅੰਦਰੂਨੀ ਸਿਸਟਮ ਆ ਉਹ ਚਲਾਉਣ ਦੇ ਵਿੱਚ ਪਸ਼ੂ ਨੂੰ ਐਨਰਜੀ ਦੀ ਲੋੜ ਹੈ। ਸੋ ਮੱਕੀ ਦਾ ਅਚਾਰ ਇੱਕ ਐਨਰਜੀ ਦਾ ਸਾਧਨ ਆ, ਨਾ ਕਿ ਕੋਈ ਫੀਡ ਆ ਉਹ। ਇਹ ਨਾ ਕਰਿਆ ਕਰੋ ਵੀ ਮੱਕੀ ਦਾ ਅਚਾਰ ਪਾ ਲਿਆ, ਨਾ ਸਾਨੂੰ ਫੀਡ ਦੀ ਲੋੜ ਆ ਜੀ, ਨਾ ਸਾਨੂੰ ਦਾਣੇ ਦੀ ਲੋੜ ਹੈ, ਨਾ ਸਾਨੂੰ ਹਰੇ ਪੱਠੇ ਦੀ ਲੋੜ ਹੈ। ਟੋਕਰਾ ਭਰ ਕੇ ਸੁੱਟੋਗੇ, ਉਹ ਕੰਮ ਖਰਾਬ ਹੀ ਹੋਣਾ। ਸੋ ਵੀਡੀਓ ਦੇ ਵਿੱਚ ਗੱਲ ਕਰਦੇ ਹਾਂ ਵੀ ਅਚਾਰ ਪਾਉਣ ਦੀ ਕਿਹੜੀ ਸਥਿਤੀ ਹੈ। ਤਾਂ ਇਸ ਵਾਰ ਵੀ ਮੈਂ ਇੱਕ ਗੱਲ ਨੋਟ ਕਰੀ ਹੈ, ਆਪਾਂ ਜਿਹੜੀ ਆਪਣੀ ਆਪਦੀ ਮੱਕੀ ਸੀ 1844 ਤੇ 1899 ਸੀ ਆਪਣੇ ਕੋਲੇ। 1844 ਆਪਾਂ ਨੂੰ ਸਾਰਿਆਂ ਨੂੰ ਪਤਾ ਬੈਸਟ ਹੈ, 1890 ਵੀ ਬੈਸਟ ਹੈ। 1899 ਆਪਾਂ ਤਾਂ ਲਾਈ ਸੀ ਵੀ ਆਪਾਂ ਨੂੰ ਪਤਾ ਲੱਗੇ ਕੀ ਸਿਸਟਮ ਹੈ, ਪਰ 1899 ਥੋੜ੍ਹੀ ਜ਼ਿਆਦਾ ਪਕਾਵੀਂ ਮੱਕੀ ਆ ਗਈ, ਥੋੜ੍ਹਾ ਜਿਹਾ ਗ੍ਰੇਨ ਉਹਦਾ ਝਾੜ ਆ ਜਿਹੜਾ ਉਹ ਵੀ ਘੱਟ ਹੈ, ਗ੍ਰੇਨ ਉਹਦੇ 'ਚ ਵੱਧ ਹੈ, ਪਰ ਆਪਾਂ ਨੂੰ ਬਾਇਓਮਾਸ ਵੀ ਚਾਹੀਦਾ, ਆਪਾਂ ਨੂੰ ਉਵੇਂ ਪ੍ਰੋਪਰ ਝਾੜ ਵੀ ਚਾਹੀਦਾ ਹੁੰਦਾ। ਸੋ 1844, 1890 ਬੈਸਟ ਵੈਰਾਈਟੀਆਂ ਲੱਗੀਆਂ ਦੋਨੇ ਆਪਾਂ ਨੂੰ। ਅਤੇ ਆਪਾਂ ਅਚਾਰ ਪਾਇਆ। ਆਪਣੀ ਜਿਹੜੀ ਮੱਕੀ ਬੀਜੀ ਹੋਈ ਸੀ, ਆਪਾਂ ਬੀਜੀ ਸੀ ਅਪ੍ਰੈਲ ਦੀ ਬੀਜੀ ਹੋਈ ਸੀ 23 ਤਰੀਕ ਦੀ। ਅਚਾਰ ਪਾਉਣੇ ਉਹਦਾ ਜਾ ਕੇ ਆਪਾਂ 19-20 ਜੁਲਾਈ ਨੂੰ। ਤੁਸੀਂ ਲਾ ਲਓ ਵੀ 86-87 ਦਿਨਾਂ ਦੀ ਮੱਕੀ ਸੀ ਜਦੋਂ ਆਪਾਂ ਅਚਾਰ ਪਾਇਆ। ਤਾਂ ਕਈ ਵਾਰ ਇੱਥੋਂ ਵੀ ਦੇਖਿਆ, ਸਾਡੇ ਖਾਸ ਕਰ ਏਰੀਏ 'ਚ, ਮਾਨਸਾ ਦੇ ਏਰੀਏ 'ਚ, ਇੱਧਰ ਬੁਢਲਾਡਾ ਹੋ ਗਿਆ, ਨੇੜੇ ਨੇੜੇ ਏਰੀਏ 'ਚ ਜਿੰਨੇ ਸ਼ਹਿਰ ਲੱਗਦੇ ਨੇ, ਲੋਕ ਕਾਹਲ ਬਹੁਤ ਕਰਦੇ ਨੇ। ਪਹਿਲੀ ਗੱਲ ਤਾਂ ਜੇ ਮੰਨ ਲਓ ਕਿਸੇ ਜ਼ਮੀਨ ਜ਼ਿਆਦਾ ਡਾਕਰ ਆ, ਜਿੱਥੇ ਪਾਣੀ ਖੜ੍ਹਦਾ, ਉਹ ਭਰਾਵਾਂ ਦੀ ਗੱਲ ਮੰਨਿਆ ਮਜਬੂਰੀ ਹੈ। ਕਈ ਵਾਰ ਜ਼ਿਆਦਾ ਮੀਂਹ ਦਾ, ਸਾਡੇ ਆਮ ਜਿੱਥੇ ਪਾਣੀ ਨਹੀਂ ਖੜ੍ਹਦਾ, ਲੋਕ ਮੀਂਹਾਂ ਤੋਂ ਡਰਦੇ ਅਚਾਰ ਨੂੰ ਕੱਚੀ ਸੁੱਟ ਦਿੰਦੇ ਨੇ। ਤਾਂ ਸਾਡੇ ਪਿੰਡ ਦੇ ਵਿੱਚ ਕਈ ਵਾਰੀ ਇਹ ਦੇਖਣਾ, ਸਾਡੇ ਨਾਲੋਂ ਮੱਕੀ ਹਫ਼ਤਾ ਹਫ਼ਤਾ 10-10 ਦਿਨ ਲੇਟ ਬੀਜੀ ਸੀ, ਅਚਾਰ ਸਾਡੇ ਨਾਲੋਂ ਹਫ਼ਤਾ ਹਫ਼ਤਾ ਪਹਿਲਾਂ ਹੀ ਪਾਤਾ। 70-75 ਦਿਨਾਂ ਤੁਸੀਂ ਮੱਕੀ ਪਾ ਕੇ ਤੁਸੀਂ ਕਿਹੜੇ ਫਿਰ ਮੱਝਾਂ ਬੂਰੀਆਂ ਚੋਣੇ ਭਾਲਦੇ ਹੋ? ਕਿੰਨੇ ਵਾਰੀ ਵੀਡੀਓ ਦੇ ਵਿੱਚ ਆਪਾਂ ਉਹ ਗੱਲ ਕਰਤੀ ਵੀ ਜੇ ਤੁਸੀਂ ਚੀਜ਼ ਨੂੰ ਪਾਉਣਾ ਪ੍ਰੋਪਰ ਪਾਓ, ਨਹੀਂ ਨਾ ਪਾਓ, ਨਹੀਂ ਇਹ ਖਤਮ ਹੈ। ਫਿਰ ਮੈਸੇਜ ਕੀ ਆਉਂਦੇ ਨੇ, ਬਾਈ ਸਾਡੀ ਮੱਝ ਰਿਪੀਟ ਹੋ ਗਈ, ਸਾਡੀ ਗਾਂ ਰਿਪੀਟ ਹੋ ਗਈ, ਸਾਡਾ ਪਸ਼ੂ ਹੀਟ 'ਚ ਨਹੀਂ ਆ ਰਿਹਾ। ਉਹ ਜਦੋਂ ਪੁੱਛੀਦਾ ਵੀ ਅਚਾਰ ਪਾਉਣੇ ਪਾਇਆ ਜੀ, ਕਿੰਨੇ ਦਿਨਾਂ 'ਤੇ ਪਾਇਆ ਜੀ, ਇੰਨੇ ਦਿਨਾਂ 'ਤੇ ਪਾਇਆ, ਉਹ ਇਫੈਕਟ ਤਾਂ ਕਰੂਗਾ। ਇੱਕ ਭਰਾ ਨੇ ਮੈਨੂੰ ਫੋਟੋਜ਼ ਭੇਜੀਆਂ, ਮੈਂ ਤੁਹਾਨੂੰ ਫੋਟੋਜ਼ ਲਾਊਂਗਾ, ਅਚਾਰ ਦੇ ਵਿੱਚ ਕਿੰਨੀ ਉੱਲੀ ਹੈ। ਉਹ ਭਰਾ ਨੂੰ ਪਤਾ ਨਹੀਂ ਸੀ ਫੰਗਸ ਹੈ, ਇਹ ਉੱਲੀ ਹੈ। ਉਹਨੇ ਜਦੋਂ ਫੋਟੋ ਪਾਈ ਵੀਡੀਓ, ਕਹਿੰਦਾ ਵੀ ਚਿੱਟਾ ਚਿੱਟਾ ਅਚਾਰ ਹੋ ਰਿਹਾ ਵਿੱਚੋਂ। ਮੈਂ ਕਿਹਾ ਤੁਸੀਂ ਫੋਟੋਆਂ ਪਾ ਦਿਓ। ਉਹ ਜਦੋਂ ਫੋਟੋਆਂ ਦੇਖੀਆਂ, ਉੱਲੀ ਦਾ ਜਾਲਾ ਐਂ ਦਿਸ ਰਿਹਾ ਜਿਵੇਂ ਮੱਕੜੀ ਦਾ ਜਾਲਾ ਹੁੰਦਾ। ਕਿਹੜੀ ਸਟੇਜ ਦੀ ਉੱਥੇ ਫੰਗਸ ਪੈਦਾ ਹੋਈ ਹੈ ਅਤੇ ਕਿੰਨੀ ਹਾਨੀਕਾਰਕ ਉਹ ਪਸ਼ੂ ਦੇ ਅੰਦਰ ਜਾਊਗੀ। ਜੇ ਉਹਨੂੰ ਅਚਾਰ ਨੂੰ ਕੱਢਣਗੇ, ਉਹਦਾ ਸਾਰਾ ਅਚਾਰ ਰੂੜੀ 'ਤੇ ਡਿੱਗ ਪੈਣਾ, ਕਿਉਂਕਿ ਉਹ 'ਚ ਫੰਗਸ ਦਾ ਇਨੋਕੂਲਮ ਹੋਊਗਾ, ਫੰਗਸ ਦੇ ਸਪੋਰ ਹੋਣਗੇ ਹੋਣਗੇ ਜਦੋਂ ਗਰੋ ਹੋਣਗੇ। ਜੇ ਤੁਸੀਂ ਨੰਗੀ ਅੱਖਾਂ ਨਾਲ ਨਹੀਂ ਫੰਗਸ ਦਿਸਦੀ, ਉਹ 'ਚ ਸਪੋਰ ਤਾਂ ਫਿਰ ਵੀ ਹੁੰਦੇ ਨੇ, ਜਿਹਨਾਂ ਨੂੰ ਆਪਾਂ ਨੰਗੀ ਅੱਖ ਨਾਲ ਨਹੀਂ ਦੇਖ ਸਕਦੇ। ਸੋ ਜੇ ਤਾਂ ਤੁਸੀਂ ਅਚਾਰ ਚੰਗੀ ਤਰ੍ਹਾਂ ਪਾਉਣਾ ਹੁੰਦਾ ਤਾਂ ਉਸ ਵੇ ਨਾਲ ਪਾਇਆ ਕਰੋ। ਇਹ ਨਹੀਂ ਹੈਗਾ ਵੀ ਰੀਸੋ ਰੀਸ ਅਚਾਰ ਪਾਇਆ, ਮੱਕੀ ਬੀਜੀ, ਕੱਚੀ ਸੁੱਟ ਕੇ ਉਹ ਕਰ ਲਈ। ਹੁਣ ਮੱਕੀ ਦਾ ਡਰਾਈ ਮੈਟਰ ਚਾਹੀਦਾ ਆਪਾਂ ਨੂੰ 30 ਤੋਂ 35%, ਅਤੇ ਜਦੋਂ ਤੁਸੀਂ ਅਚਾਰ ਪਾਉਂਦੇ ਉਦੋਂ ਡਰਾਈ ਮੈਟਰ ਹੁੰਦੀ ਨਹੀਂ।
ਉਹ ਤੁਸੀਂ ਮੁੱਠੀ 'ਚ ਲੈ ਕੇ 70 75 ਦੇ ਅਚਾਰ ਪਾਉਣੇ, ਤੁਸੀਂ ਦੇਖ ਲਿਓ, ਉਹ ਅਚਾਰ ਨੂੰ ਮੁੱਠੀ 'ਚ ਲੈ ਕੇ ਦੱਬ ਦਿਓ, ਸਾਰਾ ਪਾਣੀ ਨੁੱਚੜੂ। ਹੁਣ ਉਹ ਅਚਾਰ ਜਿੰਨਾ ਦੁੱਧ ਹੈ, ਦੁੱਧ ਜਦੋਂ ਫਰਮੈਂਟੇਸ਼ਨ ਹੋਊਗੀ, ਅਚਾਰ ਮੋਇਸਚਰ ਜ਼ਿਆਦਾ ਆ। ਹੁਣ ਜਿਹੜੀ ਅਚਾਰ ਦੀ ਫਰਮੈਂਟੇਸ਼ਨ ਆ, 20 ਕੁ ਦਿਨ ਫਰਮੈਂਟੇਸ਼ਨ ਚੱਲਦੀ ਹੁੰਦੀ ਆ। ਉਹ 20 ਦਿਨ ਅਚਾਰ ਨੇ ਪੂਰਾ ਗਰਮ ਰਹਿਣਾ, ਪੂਰਾ ਫੁੱਲ ਟੈਂਪਰੇਚਰ। 20 ਦਿਨਾਂ ਦੇ ਵਿੱਚ ਤੁਸੀਂ ਹੱਥ ਪਾ ਕੇ ਦੇਖੋ, ਤੁਹਾਨੂੰ ਪੂਰਾ ਗਰਮ ਲੱਗੂ ਅਚਾਰ, ਕਿਉਂਕਿ ਕੁਦਰਤ ਵੱਲੋਂ ਉੱਲੀ ਵੱਲੋਂ ਉਹਨੂੰ ਗਾਲਿਆ ਜਾਂਦਾ, ਫਰਮੈਂਟ ਕੀਤਾ ਜਾਂਦਾ। ਤਾਂ ਉਹ ਜਦੋਂ ਜ਼ਿਆਦਾ ਪਾਣੀ ਹੋਊਗਾ, ਉੱਲੀ ਫੰਗਸ ਵੀ ਜ਼ਿਆਦਾ ਪੈਦਾ ਹੋਊ। ਅਚਾਰ ਦੀ ਜਿਹੜੀ ਕੁਆਲਿਟੀ ਜਦੋਂ ਬਣ ਜੇ, ਹਲਕੇ ਬਰਾਊਨ ਕਲਰ ਦਾ, ਹਲਕੇ ਭੂਰੇ ਰੰਗ ਦਾ ਅਚਾਰ ਤੁਹਾਡਾ ਨਿਕਲਣਾ ਚਾਹੀਦਾ। ਜੇ ਤੁਹਾਡਾ ਅਚਾਰ ਕਾਲਾ ਨਿਕਲਦਾ, ਉਹ ਤੁਹਾਨੂੰ ਪਤਾ ਵੀ ਉਹਦੇ 'ਚ ਪਾਣੀ ਵੱਧ ਸੀ ਜਾਂ ਪਾਣੀ ਉੱਪਰੋਂ ਪੈ ਗਿਆ, ਉਹ ਅਚਾਰ ਦੀ ਕੁਆਲਿਟੀ ਨਹੀਂ ਬੈਸਟ ਆ, ਉਹ ਪਸ਼ੂ ਨੂੰ ਖਰਾਬ ਕਰੂਗਾ ਹੀ ਕਰੂਗਾ। ਤੁਸੀਂ 85 87 ਦਿਨਾਂ 'ਤੇ ਅਚਾਰ ਪਾਓ। ਜੇ ਤੁਹਾਨੂੰ ਲੱਗਦਾ ਵੀ ਉਹ ਚੀਜ਼ ਨਹੀਂ ਪੈਂਦੀ, ਫਿਰ ਉਹ ਅਚਾਰ ਨੂੰ ਬੰਦ ਕਰ ਦਿਓ, ਐਵੇਂ ਪਸ਼ੂ ਨਾ ਖਰਾਬ ਕਰੋ। ਦੇਖੋ ਦੇਖ ਅਚਾਰ ਪਾਉਣ ਦਾ ਕੋਈ ਫਾਇਦਾ ਨਹੀਂ ਆਪਣੇ, ਇੱਕ ਤੁਸੀਂ ਪਸ਼ੂ ਨੇ ਖਰਾਬ ਕਰ ਲਓਗੇ, ਮੁੜ ਕੇ ਪਸ਼ੂ ਹੀਟ 'ਚ ਨਹੀਂ ਆਉਂਦਾ, ਫਿਰ ਕੰਸੀਵ ਨਹੀਂ ਕਰਦਾ, ਪੰਜ ਪੰਜ ਸੱਤ ਸੱਤ ਵਾਰ ਰਿਪੀਟ ਹੋ ਜਾਂਦੀਆਂ ਨੇ। ਮੱਝਾਂ ਦਾ ਖਾਸ ਕਰ, ਮੱਝ ਦਾ 10 ਕਿਲੋ ਅਚਾਰ ਝੱਲਦੀ, ਭਾਵੇਂ ਵਧੀਆ ਕੁਆਲਿਟੀ ਹੈ ਭਾਵੇਂ ਮਾੜੀ ਕੁਆਲਿਟੀ ਤਾਂ ਮੱਝ ਖਤਮ ਕਰ ਦਿੰਦਾ, ਚੰਗੀ ਕੁਆਲਿਟੀ ਅਚਾਰ ਮੱਝ 10 ਕਿਲੋ ਝੱਲਦੀ ਹੈ। ਫਿਰ ਨਾਲ ਤੁਹਾਨੂੰ ਹਰਾ ਪੱਠਾ ਹੀ ਪਾਊ। ਹੁਣ ਪਸ਼ੂ ਨੂੰ ਤਿੰਨ ਚੀਜ਼ਾਂ ਚਾਹੀਦੀਆਂ ਨੇ, ਐਨਰਜੀ ਚਾਹੀਦੀ ਹੈ, ਪ੍ਰੋਟੀਨ ਚਾਹੀਦਾ, ਪਾਣੀ ਚਾਹੀਦਾ, ਮੇਨ ਵਿਟਾਮਿਨ ਚਾਹੀਦੇ ਨੇ। ਜੇ ਤੁਸੀਂ ਹਰਾ ਪੱਠਾ ਨਹੀਂ ਪਾਓਗੇ, ਉਹਨੂੰ ਵਿਟਾਮਿਨ ਨਹੀਂ ਮਿਲਣੇ। ਮਿਨਰਲ ਮਿਕਸਚਰ ਤੁਹਾਨੂੰ ਵੱਧ ਪਾਉਣਾ ਪੈਣਾ, 250-300 ਗ੍ਰਾਮ ਇੱਕ ਪਸ਼ੂ ਨੂੰ। ਮਿਨਰਲ ਮਿਕਸਚਰ ਵੀ ਅੱਜ ਕੱਲ੍ਹ ਪਤੀ ਆ, ਪ੍ਰੀਮਿਕਸ ਆ ਗਏ, ਬਹੁਤ ਅੱਗੇ ਐਡਵਾਂਸ ਟੈਕਨੋਲੋਜੀ ਹੈ, ਪਰ ਜੇ ਸਸਤੇ ਅਚਾਰ ਨਾਲ ਤੁਹਾਨੂੰ ਹਰਾ ਪੱਠਾ ਬੀਜਣਾ ਹੀ ਪਊਗਾ। ਦੂਜੇ ਨੰਬਰ ਜੇ ਤੁਸੀਂ ਕਹੋ ਵੀ ਅਚਾਰ ਪਤਾ ਮੈਨੂੰ ਫੀਡ ਦੀ ਲੋੜ ਨਹੀਂ, ਫੀਡ ਆਪਣਾ ਪ੍ਰੋਟੀਨ ਦਾ ਸੋਰਸ ਹੈ। ਆਪਾਂ ਸੋਇਆਬੀਨ ਖਲ ਪਾਉਂਦੇ ਹਾਂ, ਸਰ੍ਹੋਂ ਦੀ ਖਲ ਪਾਉਂਦੇ ਹਾਂ, ਵੜੇਵਾਂ ਦੀ ਖਲ ਪਾਉਂਦੇ ਹਾਂ, ਉਹ ਪ੍ਰੋਟੀਨ ਦਾ ਸੋਰਸ ਆ ਜਾਂਦੇ ਨੇ ਕਾਫੀ। ਤਾਂ ਪ੍ਰੋਟੀਨ ਬਿਨਾਂ ਪਸ਼ੂ ਨੂੰ ਸਰਦਾ ਨਹੀਂ, ਪਸ਼ੂ ਦੀ ਜਿਹੜੀ ਸਿਹਤ ਆ ਉਹ ਨਹੀਂ ਬਣਦੀ। ਇਕੱਲੀ ਐਨਰਜੀ ਕੀ ਕਰਾਂਗੇ ਜੇ ਮਸਲ ਬਿਲਡਿੰਗ ਦੁੱਧ ਨਹੀਂ ਪਸ਼ੂ ਦਿੰਦਾ ਫੀਡ ਬਿਨਾਂ, ਕਿਉਂਕਿ ਪ੍ਰੋਟੀਨ ਨਹੀਂ ਮਿਲਣਾ। ਤੁਹਾਨੂੰ ਨਾਲ ਪ੍ਰੋਟੀਨ ਵੀ, ਫੀਡ ਵੀ ਪਾਉਣੀ ਪੈਣੀ ਹੈ, ਨਾਲ ਅਚਾਰ ਵੀ, ਨਾਲ ਮਿਨਰਲ ਮਿਕਸਚਰ ਵੀ ਪਾਉਣਾ ਪੈਣਾ, ਨਾਲ ਤੁਹਾਨੂੰ ਹਰਾ ਪੱਠਾ ਵੀ ਬੀਜਣਾ ਪੈਣਾ, ਫਿਰ ਤੁਹਾਡਾ ਅਚਾਰ ਆ ਜਿਹੜਾ ਸਹਾਇਕ ਆ ਉਹ। ਜੇ ਤੁਸੀਂ ਹੁਣ ਲੋਕਾਂ ਮਗਰ ਲਾ ਕੇ 70 75 ਨੇ ਜਾਂ ਮੀਂਹ ਤੋਂ ਡਰਦੇ ਹੋ ਸਿੱਟੀ ਜਾਓਗੇ, ਮੀਂਹ ਦਾ ਪਾਣੀ ਆਪਣੇ ਵਾਹਣਾਂ 'ਚ ਬਹੁਤ ਘੱਟ ਖੜਦਾ ਸਾਡੇ ਏਰੀਏ 'ਚ, ਪਰ ਲੋਕ ਉਹ ਜੇ ਤੁਸੀਂ ਡਰਨਾ ਹੈ, ਜੇ ਤੁਸੀਂ 3 ਮਹੀਨੇ ਦੀ ਕਰੀ ਖੇਤੀ ਫੇਲ ਕਰਨੀ ਹੈ, ਫਿਰ ਮੱਕੀ ਨਾ ਬੀਜੋ। ਫਿਰ ਮੱਕੀ ਬੀਜਣ ਦਾ ਕੀ ਫਾਇਦਾ ਆਪਾਂ ਨੂੰ? ਹਾਂ, ਜਿੱਥੇ ਤੁਹਾਨੂੰ ਲੱਗਦਾ ਝੋਤ ਨੇ ਪਾਣੀ ਖੜਦਾ, ਉਹ ਆਪਾਂ ਮੌਸਮ 'ਚ ਸਾਰਾ ਦਿਨ ਆਪਾਂ ਰੀਲਾਂ ਸਕਰੋਲ ਕਰਦੇ ਹਾਂ, ਇੰਸਟਾ ਦੇਖ ਲਿਆ, ਫੇਸਬੁੱਕ ਦੇਖ ਲਈ, YouTube ਦੇਖ ਲਈ, ਇੱਕ ਮੌਸਮ ਵੀ ਦੇਖ ਸਕਦੇ ਆਪਾਂ। ਮੈਂ ਖੁਦ ਦੀ ਗੱਲ ਕਰਦਾ, ਆਪਾਂ ਆਏ ਸਾਲ ਅਚਾਰ ਪਾਉਂਦੇ ਹਾਂ। ਐਤਕੀ ਅਚਾਰ ਆਪਾਂ ਸ਼ਨੀ ਐਤਵਾਰ ਨੂੰ ਪਾਇਆ। ਮੈਂ ਚਾਰ ਪੰਜ ਅਲੱਗ-ਅਲੱਗ ਐਪਸ 'ਤੇ ਮੌਸਮ ਦੇਖਿਆ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ ਕੋਈ ਮੀਂਹ ਨਹੀਂ ਦਿਖਾ ਰਿਹਾ ਸੀ। ਸ਼ੁੱਕਰਵਾਰ ਨੂੰ ਆਪਾਂ ਖੁੱਡ ਖੱਡ ਸਾਡੇ ਵਾਲੇ ਵੱਢ ਕੇ ਸ਼ਨੀ ਐਤਵਾਰ ਨੂੰ ਆਪਣਾ ਅਚਾਰ ਪੈ ਗਿਆ, ਕੋਈ ਮੀਂਹ ਨਹੀਂ ਆਇਆ, ਚੰਗੀ ਲਾਤੜ ਕਰੀ। ਫਿਰ ਜੇ ਤੁਸੀਂ ਅਚਾਰ ਪਾਉਣੇ ਹੋ, ਟੋਏ ਨੂੰ ਚੰਗੀ ਤਰ੍ਹਾਂ ਸਾਫ਼ ਕਰਨਾ, ਉਹਨੂੰ ਸੁਕਾਉਣਾ। ਆਪਾਂ ਟੋਆ 20 ਦਿਨ ਪਹਿਲਾਂ ਸਾਫ਼ ਕਰਕੇ ਧੁੱਪ ਲੱਗਣ ਲਾ ਤੀ, ਸੁੱਕ ਜੇ ਪੂਰਾ, ਕੋਈ ਫੰਗਸ ਦਾ ਗਰੋਥ ਨਾ ਹੋਵੇ, ਗਿੱਲਾ ਨਾ ਹੋਵੇ। ਵਿੱਚ ਕੀ ਕਰਦੇ ਨੇ, ਚਾਰ 2 ਦਿਨ ਪਹਿਲਾਂ ਅਚਾਰ ਕੱਢ ਕੇ ਮਾਂਜਾ ਮਾਰ ਕੇ ਅਚਾਰ ਪਾਤਾ, ਉਹ 'ਚ ਫੰਗਸ ਪਈ ਹੁੰਦੀ ਹੈ। ਜਦੋਂ ਟੋਏ ਨੂੰ ਚੰਗੀ ਤਰ੍ਹਾਂ ਧੁੱਪ ਲਵਾਂਗੇ, ਫੰਗਸ ਟੈਂਪਰੇਚਰ ਨਾਲ ਖਤਮ ਹੋ ਜਾਂਦੀ ਹੈ। ਫਿਰ ਚਾਰ ਚਾਰ ਪੰਜ ਪੰਜ ਉਂਗਲਾਂ ਤੂੜੀ ਥੱਲੇ ਪਾਉਣੇ ਆ, ਥੱਲੇ ਪਾ ਕੇ ਉਸ ਤੋਂ ਬਾਅਦ ਲਤੜਨਾ। ਲਤੜ ਕਿਉਂ ਜ਼ਰੂਰੀ ਆ? ਕਦੇ ਆਪਾਂ ਸੋਚਦੇ ਵੀ ਲਤੜਨਾ ਅਚਾਰ ਕਿਉਂ ਬਣਦਾ?
ਜਿਹੜੀ ਇਹ 'ਚ ਫਰਮੈਂਟੇਸ਼ਨ ਹੋਣੀ ਆ, ਐਨਰੋਬਿਕ ਹੋਣੀ ਆ, ਬਿਨਾਂ ਆਕਸੀਜਨ ਤੋਂ ਹੋਣੀ ਆ, ਹਵਾ ਨਹੀਂ ਜਾਣੀ ਚਾਹੀਦੀ। ਜੇ ਉਹ 'ਚ ਹਵਾ ਚੱਲ ਗਈ, ਉਹ ਖਤਮ ਹੋ ਜਾਣਾ ਅਚਾਰ ਨੇ, ਫੰਗਸ ਬਹੁਤ ਛੇਤੀ ਗਰੋਥ ਹੋਣੀ ਆ। ਪਤਾ ਨਹੀਂ ਕਿੰਨੇ ਕੁ ਫੰਗਸ ਬੈਕਟੀਰੀਆ 'ਚ ਗਰੋ ਹੋ ਜੇ ਆਕਸੀਜਨ ਚੱਲ ਗਈ। ਲਤੜਦੇ ਕਿਉਂ ਆ? ਵੀ ਉਹ 'ਚ ਹਵਾ ਨਿਕਲ ਜੇ। ਸੋ ਲਤੜ ਸਭ ਤੋਂ ਬੈਸਟ ਮੈਥਡ ਹੈ। ਜਿੰਨੀ ਚੰਗੀ ਲਤੜ ਹੋਊਗੀ, ਉਨਾ ਚੰਗਾ ਬੈਸਟ ਹੈ। ਅਚਾਰ ਨੂੰ ਪੂਰਾ ਫੁੱਲ ਲਤੜੋ। ਜੇ ਤੁਹਾਨੂੰ ਲੱਗਦਾ ਵੀ ਅਗਲੇ ਦਿਨ ਮੀਂਹ ਨਹੀਂ ਹੈਗਾ, ਤਾਂ ਇੱਕ ਦਿਨ ਤੁਸੀਂ ਬਿਨਾਂ ਮਿੱਟੀ ਪਾਏ ਸ਼ਾਮ ਨੂੰ ਲਿਫਾਫਾ ਪਾ ਦਿਓ, ਤੜਕੇ ਦੂਜੇ ਦਿਨ ਲਿਫਾਫਾ ਕੱਢ ਕੇ ਉੱਪਰੋਂ ਤੁਸੀਂ ਫੇਰ ਲਤੜੋ ਉੱਪਰੋਂ ਐਨ। ਜਦੋਂ ਆਪਾਂ ਕੀ ਕਰਦੇ ਨੇ, ਟਰੈਕਟਰ ਦੇ ਮਗਰ ਵੇਟ ਧਰਿਆ ਹੁੰਦਾ, ਮੂਹਰੇ ਵੇਟ ਧਰਿਆ ਹੁੰਦਾ। ਜਦੋਂ ਪਿੱਠ ਦੇ ਉੱਪਰ ਟਰੈਕਟਰ ਬੈਕ ਗੇਅਰ 'ਤੇ ਜਾਂ ਤੁਸੀਂ ਲਾ ਲਓ ਲੋਅ 'ਚ ਚੜ੍ਹਨ ਲੱਗ ਗਿਆ ਜਾਂ ਹਾਈ 'ਚ ਚੜ੍ਹਨ ਲੱਗ ਗਿਆ, ਬਿਨਾਂ ਸਲਿੱਪ ਮਾਰੇ ਗੁੱਡੀ ਦਿਸਣ ਲੱਗ ਗਈ ਟਾਇਰ ਦੀ, ਉਸ ਤੋਂ ਬਾਅਦ ਆਪਾਂ ਨੂੰ ਸਾਫ਼ ਕਰਕੇ ਪੰਜ ਪੰਜ ਉਂਗਲਾਂ ਤੂੜੀ ਉੱਪਰ ਫੇਰ ਪਾਉਣੇ ਆ। ਉਹ ਤੂੜੀ ਪਾਉਣ ਦਾ ਕੀ ਕਾਰਨ ਹੈ? ਕਈ ਵਾਰੀ ਕੀ ਹੁੰਦਾ, ਮੰਨ ਲਓ ਲਿਫਾਫਾ ਮਾੜਾ ਮੋਟਾ ਕਿਤੇ ਲੀਕ ਹੋ ਗਿਆ ਜਾਂ ਕੁਛ ਵੀ ਹੋ ਗਿਆ, ਜੇ ਮਾੜਾ ਮੋਟਾ ਕੋਈ ਪਾਣੀ ਸਿੰਮੂ ਤਾਂ ਤੂੜੀ ਨੇ ਪਾਣੀ ਸੋਖ ਲੈਣਾ, ਤਾਂ ਅਚਾਰ ਤੱਕ ਪਾਣੀ ਨਾ ਜਾਵੇ। ਜੇ ਤਹਾਂ ਪਾਣੀ ਵਗ ਗਿਆ, ਤਾਂ ਹੀ ਮੈਂ ਦੇਖਿਆ ਉੱਪਰੋਂ ਲੱਤ ਘੱਟ ਰਹਿ ਜਾਂਦੇ, ਚਾਰ ਚਾਰ ਉਂਗਲਾਂ ਅਚਾਰ ਉੱਪਰੋਂ ਖਰਾਬ ਹੋ ਜਾਂਦਾ। ਜੇ ਤਾਂ ਪਾਣੀ ਪੈ ਗਿਆ ਤਾਂ ਗੱਲ ਵੱਖਰੀ ਹੈ, ਜੇ ਪਾਣੀ ਨਹੀਂ ਪੈਂਦਾ, ਅਚਾਰ ਖਰਾਬ ਆ ਤਾਂ ਉੱਪਰੋਂ ਲਾਤੜ ਘੱਟ ਰਹੀ ਹੋਈ ਹੈ। ਸੋ ਇਹ ਚੀਜ਼ਾਂ ਧਿਆਨ 'ਚ ਰੱਖਣੀਆਂ ਬਾਹਲੀਆਂ ਜ਼ਰੂਰੀ ਨੇ, ਅਚਾਰ ਨੂੰ ਕਿਵੇਂ ਵਰਤਣਾ, ਕਿਵੇਂ ਪਾਉਣਾ। ਫਿਰ ਵਿੱਚ ਭਰਾ ਕੀ ਕਰਦੇ ਨੇ, 15ਵੇਂ 18ਵੇਂ ਦਿਨ, 20ਵੇਂ ਦਿਨ, 20ਵੇਂ ਦਿਨ ਖੋਲ੍ਹ ਦਿੰਦੇ ਨੇ। 20 ਦਿਨ ਤਾਂ ਉਹਦੇ 'ਚ ਫਰਮੈਂਟੇਸ਼ਨ ਚੱਲਣੀ ਆ ਉੱਲੀ ਨੇ ਕੰਮ। 20 ਦਿਨਾਂ ਬਾਅਦ ਫਰਮੈਂਟੇਸ਼ਨ ਖਤਮ ਹੋ ਕੇ ਅਚਾਰ ਬਣ ਗਿਆ। 10-15 ਦਿਨ ਠੰਡਾ ਹੋਣ ਤੇ ਲਾਉਂਦਾ ਉਹ। ਘੱਟੋ ਘੱਟ 35-40 ਦਿਨਾਂ ਤੋਂ ਪਹਿਲਾਂ ਅਚਾਰ ਨਾ ਖੋਲ੍ਹਿਆ ਕਰੋ। 25 ਦਿਨਾਂ ਤੋਂ ਵੀ ਲੋਕ ਖੋਲ੍ਹ ਲੈਂਦੇ ਨੇ, ਉਹ ਉਹਨਾਂ ਦੀ ਅਲੱਗ ਥਿਊਰੀ ਹੈ, ਪਰ ਆਪਾਂ 35 ਤੋਂ 40 ਦਿਨਾਂ ਦੇ ਵਿੱਚ ਵਿੱਚ ਅਚਾਰ ਖੋਲ੍ਹਦੇ ਹੁੰਦੇ ਹਾਂ। ਫਿਰ ਅਚਾਰ ਦੇ ਨਾਲ ਹਰਾ ਪੱਠਾ ਜ਼ਰੂਰ ਬੀਜੋ, ਫੀਡ ਪਾਓ, ਸਾਰਾ ਕੁਝ ਬੈਲੈਂਸ ਕਰੋ, ਫਿਰ ਕਿਤੇ ਜਾ ਕੇ ਅਚਾਰ ਚੰਗਾ ਹੋਊ। ਤਾਂ ਸਾਡੇ ਏਰੀਏ ਦੇ ਲੋਕਾਂ ਨੂੰ ਖਾਸ ਕਰ ਬੇਨਤੀ ਹੈ ਵੀ ਜੇ ਤੁਸੀਂ ਅਚਾਰ ਪਾਉਣਾ ਹੁੰਦਾ, ਪ੍ਰੋਪਰ ਦਿਨਾਂ 'ਤੇ ਪਾਓ, ਨਹੀਂ ਪਸ਼ੂ ਨੂੰ ਖਰਾਬ ਕਰਨ ਦਾ ਕੋਈ ਫਾਇਦਾ ਨਹੀਂ। ਮੁੜ ਕੇ ਤੁਸੀਂ 5-5 6 ਸਾਲ ਦੇ ਝੋਟੇ ਖੜ੍ਹੀਆਂ ਰਹਿੰਦੀਆਂ, ਆਪਾਂ ਫਿਰ ਮੁੜ ਕੇ ਆਪਾਂ ਅਚਾਰ ਨੂੰ ਦੋਸ਼ ਦਿੰਦੇ ਹਾਂ। ਸੋ ਇੱਕ ਮਿੱਥ ਹੈ, ਖੁਰਾਕ ਕਦੇ ਮਾੜੀ ਨਹੀਂ, ਖੁਰਾਕ ਕਦੇ ਗਰਮ ਠੰਡੀ ਨਹੀਂ ਹੁੰਦੀ, ਭਾਵੇਂ ਬੰਦਿਆਂ ਦੀ ਖੁਰਾਕ ਹੈ, ਭਾਵੇਂ ਆਪਣੇ ਜਾਨਵਰਾਂ ਦੀ ਖੁਰਾਕ ਹੈ। ਕਦੇ ਕੋਈ ਗਰਮ ਨਹੀਂ, ਕੋਈ ਠੰਡਾ ਨਹੀਂ ਆ, ਸਿਰਫ ਉਹਨੂੰ ਪਾਉਣ ਦਾ ਤਰੀਕਾ ਚਾਹੀਦਾ, ਕਿਹੜੇ ਸਮੇਂ 'ਚ ਪਾਉਣੀ ਆ, ਕਿੰਨੀ ਪਾਉਣੀ ਆ। ਇਹੀ ਗੱਲ ਅਚਾਰ ਦੀ ਆ, ਤੁਹਾਨੂੰ ਚਾਹੀਦਾ ਵੀ ਅਚਾਰ ਕਿੰਨੇ ਦਿਨਾਂ 'ਤੇ ਪਾਉਣਾ, ਕਿੰਨੀ ਲਾਤੜ ਕਰਨੀ ਆ, ਕਿਵੇਂ ਵਰਤਣਾ, ਉਹ ਚੀਜ਼ ਜ਼ਰੂਰੀ ਹੈ। ਸੋ ਇਹ ਚੀਜ਼ਾਂ ਧਿਆਨ ਰੱਖਣਾ ਜ਼ਰੂਰੀ ਆ। ਵੀਡੀਓ ਮੈਂ ਦੁਬਾਰਾ ਤਾਂ ਪਾ ਰਿਹਾ ਵੀ ਪਸ਼ੂਆਂ ਦਾ ਨੁਕਸਾਨ ਹੋਣੋਂ ਹਟ ਜੇ, ਸਹੀ ਟਾਈਮ 'ਤੇ ਆਪਾਂ ਅਚਾਰ ਪਾ ਲਾਂਗੇ। ਪਿੰਡਾਂ ਦੇ ਵਿੱਚ ਕੀ ਹੁੰਦਾ, ਅਚਾਰ ਪਾਉਣਾ ਕਿਹਨੂੰ ਕਹਿੰਦੇ ਨੇ? ਮੱਕੀ ਬੀਜਤੀ, 2.5-3 ਮਹੀਨੇ ਪਾਲੀ, ਜਮਾਂ ਜੋ 10 ਦਿਨਾਂ ਦੀ ਹਫ਼ਤਾ ਖੜ੍ਹਨ ਦੀ ਲੋੜ ਹੁੰਦੀ ਆ, ਹਫ਼ਤੇ ਤੋਂ ਪਹਿਲਾਂ ਉਹਨੂੰ ਬਣਾ ਕੇ ਚੀਕਰ ਮੀਕਰ ਸੁੱਟ ਦੇਣਾ, ਉਹ 'ਤੇ ਦੱਬ ਦੇਣਾ, ਫਿਰ ਹੱਸ ਲੈਣਾ ਵੀ ਅਚਾਰ ਪੈ ਗਿਆ ਜੀ, ਫਲਾਨੇ ਤੇਰੇ ਦਾ ਅਚਾਰ ਨਹੀਂ ਪਿਆ, ਮੀਂਹ ਆ ਜਾਊਗਾ। ਇਹ ਗੱਲਾਂ ਕਰਨ ਜੋਗੇ ਆਪਾਂ, ਪਰ ਇਹ ਨਹੀਂ ਦੇਖਣਾ ਵੀ ਆਪਦੇ ਪਸ਼ੂ ਨੂੰ ਕਿੰਨਾ ਕੁ ਜ਼ਹਿਰ ਪਾ ਰਹੇ ਹਾਂ। ਉਹ ਚੀਜ਼ ਜ਼ਰੂਰੀ ਹੈ ਨਾ। ਉਹ ਤੋਂ ਬਾਅਦ ਦਾਣਾ ਤੁਸੀਂ ਕਿੰਨਾ ਯੂਜ਼ ਕਰਨਾ, ਉਹ ਚੀਜ਼ ਤੁਹਾਡੇ ਜ਼ਰੂਰੀ ਹੈ। ਫੀਡ ਤੁਸੀਂ ਕਿੰਨੀ ਪਾਉਣੀ ਹੈ, ਉਹ ਚੀਜ਼ ਜ਼ਰੂਰੀ ਹੈ। ਹਰਾ ਪੱਠਾ ਤੁਸੀਂ ਬੀਜਦੇ, ਮੋਸਟਲੀ 70% ਮੈਂ ਦੇਖਿਆ 2 ਕਿੱਲਿਆਂ ਅਚਾਰ ਪਾ ਕੇ ਲੋਕ ਹਰਾ ਪੱਠੇ ਨਹੀਂ ਬੀਜਦੇ। ਲੋਕਾਂ ਨੂੰ ਕੀ ਆ ਵੀ ਪੱਟ ਕੇ ਸੁੱਟਣਾ ਸੌਖਾ। ਕਾਟੂ ਮਾਲ 'ਚ ਵੀ ਪਸ਼ੂ ਤਾਂ ਹੀ ਜਾਂਦੇ ਆ। ਕਾਟੂ ਮਾਲ 'ਚ ਪਸ਼ੂ ਜਾਣ ਦਾ ਕਾਰਨ ਵੀ ਸਿਰਫ ਇਹੀ ਹੈ ਵੀ ਉਹ ਲੋਕ ਨੇ ਜਿਹੜੇ ਉਹ ਪ੍ਰੋਪਰ ਬੈਲੈਂਸ ਨਹੀਂ ਪਾਉਂਦੇ, ਫੀਡ ਨਹੀਂ ਪਾਉਂਦੇ, ਪਸ਼ੂ ਨੇ ਜਾਣੀ ਆ, ਮਿਨਰਲ ਮਿਕਸਚਰ ਨਾਲ ਪਾਉਂਦੇ। ਹਰਾ ਪੱਠਾ ਬੀਜਣਾ ਨਹੀਂ, ਵਿਟਾਮਿਨ ਕਿੱਥੋਂ ਮਿਲਣਗੇ, ਮਿਨਰਲਸ ਕਿੱਥੋਂ ਮਿਲਣਗੇ? ਨਹੀਂ ਮਿਲਣਗੇ। ਉਹ ਪਸ਼ੂ ਨੇ ਐਨਰਜੀ ਹੈ, ਆਪਾਂ ਜ਼ਿਆਦਾ ਕਾਰਬਨ, ਜ਼ਿਆਦਾ ਰੋਟੀ ਖਾਈ ਢਿੱਡ ਵੱਧ ਸਕਦਾ ਆਪਣਾ। ਇਹੀ ਗੱਲ ਪਸ਼ੂ ਦੀ ਆ। ਪਸ਼ੂ ਦਾ ਇੰਟਰਨਲ ਔਰਗਨ ਨੇ, ਬੱਚੇਦਾਨੀ ਆ, ਹੋਰ ਕਈ ਔਰਗਨ ਨੇ, ਸਾਰਾ ਕੁਛ। ਉਹ ਮਸਲ ਨੇ ਕਦੋਂ ਗਰੋਥ ਕਰਨਾ? ਜਦੋਂ ਨਾਲ ਪ੍ਰੋਟੀਨ ਮਿਲਣਾ। ਇਕੱਲਾ ਅਚਾਰ ਗਰੋਥ ਨਹੀਂ ਕਰਨਾ, ਅਚਾਰ ਪਸ਼ੂ ਨੂੰ ਮੋਟਾਪਾ ਦੇ ਸਕਦਾ ਹੈ, ਮੋਟਾਪਾ ਦੇ ਕੇ ਪਸ਼ੂ ਨੂੰ ਖਰਾਬ ਕਰ ਸਕਦਾ, ਹੋਰ ਕੋਈ ਕੰਮ ਨਹੀਂ ਕਰ ਸਕਦਾ। ਸੋ ਬੈਲੈਂਸ ਕਰਕੇ ਚੀਜ਼ਾਂ ਪਾਓ। ਅਚਾਰ ਨੂੰ ਨਿੰਦਾ ਨਾ ਕਰੋ ਵੀ ਅਚਾਰ ਮਾੜਾ ਜਾਂ ਅਚਾਰ ਉਹ ਕਰ ਦਿੰਦਾ। ਠੀਕ ਆ, ਜੇ ਤੁਸੀਂ ਜ਼ਿਆਦਾ ਸੁੱਟੋਗੇ ਖਰਾਬ ਕਰੂਗਾ, ਬੇਲੋੜਾ ਸੁੱਟੋਗੇ ਖਰਾਬ ਕਰੂਗਾ, ਪਰ ਬਹੁਤ ਵਧੀਆ ਹੈ। ਗਾਵਾਂ ਤਾਂ ਅਚਾਰ ਬਿਨਾਂ, ਗਾਵਾਂ ਦੀ ਅਚਾਰ ਬਿਨਾਂ ਖੁਰਾਕ ਹੀ ਨਹੀਂ ਪੂਰੀ ਹੁੰਦੀ। ਗਾਂ ਨੂੰ ਇਫੈਕਟ ਨਹੀਂ ਕਰਦਾ ਤਾਂ ਹੀਟ ਸਾਈਕਲ ਵੱਡਾ, ਉਹਦੀ ਖੁਰਾਕ ਵੱਡੀ ਆ, ਉਹ ਰਿਊਮੀਨੇਸ਼ਨ ਜ਼ਿਆਦਾ ਕਰਦੇ ਆ, ਗਲਾ ਜ਼ਿਆਦਾ ਕਰਦੀ ਆ। ਸੋ ਤਾਂ ਕਰਕੇ ਗਾਂ ਨੂੰ ਇਫੈਕਟ ਘੱਟ ਕਰਦਾ। ਚੰਗੀ ਗਾਂ ਨੂੰ ਤੁਸੀਂ 50 ਕਿਲੋ ਕਿੱਥੋਂ ਰਜਾ ਲਾਂਗੇ ਆਪਾਂ? ਚੰਗੀ ਗਾਂ 30-35 ਕਿਲੋ ਅਚਾਰ ਖਾ ਜਾਂਦੀ ਆ ਅਤੇ ਹਰਾ ਪੱਠਾ 10-15 ਕਿਲੋ ਫੀਡ ਖਾ ਜਾਂਦੀ ਆ। ਸੋ ਉਹ ਗੱਲਾਂ ਦਾ ਧਿਆਨ ਰੱਖਣਾ, ਇਹ ਨਹੀਂ ਕਰਨਾ ਵੀ ਅਚਾਰ ਪਾਇਆ ਸੁੱਟ ਦਿਓ ਜੀ। ਇਹ ਗੱਲਾਂ ਨੂੰ ਗੌਰ ਨਾਲ ਸੋਚਿਓ ਵੀ ਕਿੱਦਾਂ ਅਚਾਰ ਪਾਉਣਾ। ਬਿਨਾਂ ਆਕਸੀਜਨ ਤੋਂ ਉਹ ਹੁੰਦੀ ਆ, ਵੱਧ ਤੋਂ ਵੱਧ ਉਹਦੀ ਲੱਤ ਟਕੋਰ, ਹਵਾ ਨਾ ਉਹਦੇ 'ਚ ਪੈਣ ਦਿਓ ਕਿਸੇ ਪਾਸੇ ਦੀ ਵੀ। ਫਿਰ ਤੁਹਾਡਾ ਅਚਾਰ ਜਾ ਕੇ ਚੰਗੀ ਕੁਆਲਿਟੀ ਦਾ, ਹਲਕੇ ਭੂਰੇ ਰੰਗ ਦਾ ਅਚਾਰ ਨਿਕਲੂ ਜਿਹੜਾ ਬੈਸਟ ਕੁਆਲਿਟੀ ਹੋਇਆ। ਕੋਈ ਫੰਗਸ ਨਹੀਂ ਤੁਹਾਨੂੰ ਨਜ਼ਰ ਆਊ। ਸਾਈਡਾਂ 'ਤੇ ਮਾੜੀ ਮੋਟੀ ਹੋ ਸਕਦਾ ਪਾਣੀ ਪੂਣੀ ਪੈ ਜਾਂਦਾ ਕੱਚੇ ਟੋਇਆਂ 'ਤੇ, ਉਹ ਕੋਈ ਵੱਡੀ ਗੱਲ ਨਹੀਂ ਹੁੰਦੀ, ਵਿੱਚ ਨਾ ਆਵੇ। ਮੈਂ ਤੁਹਾਨੂੰ ਫੋਟੋਆਂ ਲਾਊਂਗਾ, ਟੋਏ ਦੇ ਵਿੱਚ ਫੰਗਸ ਹੈ ਸੈਂਟਰ 'ਚ, ਤਾਂ ਸਾਰਾ ਅਚਾਰ ਖਰਾਬ ਹੈ। ਪਰ ਲੋਕ ਉਹਨੂੰ ਪਾਉਣਗੇ, ਸਿੱਟ ਤਾਂ ਸਕਦੇ ਨਹੀਂ ਕਿਉਂਕਿ ਉਹਨੂੰ ਪਾਉਣਾ ਪਊਗਾ। ਅਗਲਾ ਕਹਿੰਦਾ ਵੀ ਇੰਨਾ ਮਿਹਨਤ ਕਿਉਂ ਸੁੱਟਾਂਗੇ, 100 'ਚੋਂ ਇੱਕ ਬੰਦਾ ਹੋਈ ਆ, ਕਾਹਨੂੰ ਪਸ਼ੂ ਨੂੰ ਨੁਕਸਾਨ ਕਰਨਾ, ਪਰ ਉਹ ਨੁਕਸਾਨ ਕਰੂਗਾ। ਇੰਨੀ ਜ਼ਿਆਦਾ ਫੰਗਸ ਪਸ਼ੂ ਦੇ ਅੰਦਰ ਜਾਊ, ਉਹਨੇ ਕਿਤੇ ਨਾ ਕਿਤੇ ਜਾ ਕੇ ਸਿਸਟਮ ਰੋਕਣਾ ਹੈ। ਸੋ ਭਰਾਵੋ, ਇਹ ਗੱਲ 'ਤੇ ਧਿਆਨ ਦਿਓ ਅਤੇ ਜ਼ਰੂਰ ਜੇ ਕਿਸੇ ਨੂੰ ਨਹੀਂ ਪਤਾ, ਆਪਣੀ ਪੁਰਾਣੀ ਵੀਡੀਓ ਪਈ ਆ, ਚੈੱਕ ਕਰ ਲਓ ਕਿੰਨੇ ਦਿਨਾਂ 'ਤੇ ਪਊ, ਕਿਹੜੇ ਕਿਹੜੇ ਨਿਸ਼ਾਨੀਆਂ ਦੱਸੀਆਂ ਆਪਾਂ, ਉਹ 'ਤੇ ਤੁਸੀਂ ਜਾ ਕੇ ਪਾ ਸਕਦੇ ਹੋ। ਬਾਕੀ ਬਹੁਤ ਬਹੁਤ ਧੰਨਵਾਦ ਜੀ ਸਾਰੇ ਭਰਾਵਾਂ ਦਾ।